ਪਿਸਤੌਲ ਦੀ ਨੋਕ ਤੇ ਦੁਕਾਨ ਦੇ ਵਿੱਚ ਵੜੇ ਬਦਮਾਸ਼, ਜਿਨ੍ਹਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਤਾਂ ਮਾਮਲਾ ਮੋਗਾ ਦੇ ਕਸਬਾ ਬਾਗਾ ਪੁਰਾਣਾ ਚੰਨੂਵਾਲਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਰਿਆਨੇ ਦੀ ਦੁਕਾਨ ਦੇ ਵਿੱਚ ਦੇਰ ਸ਼ਾਮ ਦੋ ਨਕਾਬਪੋਸ਼ ਦਾਖਲ ਹੁੰਦੇ ਨੇ ਤੇ ਪਿਸਤੌਲ ਦੀ ਨੋਕ ਤੇ ਉਹਨਾਂ ਦੁਕਾਨ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਹਾਲਾਂਕਿ ਇਹ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਥਾਣਾ ਮੁਖੀ ਦਾ ਕਹਿਣਾ ਹੈ ਕਿ ਦੇਰ ਸ਼ਾਮ ਇੱਥੇ ਇੱਕ ਕਰਿਆਨੇ ਦੀ ਦੁਕਾਨ ਤੇ ਦੋ ਨਕਾਬਪੋਸ਼ ਦਾਖਲ ਹੁੰਦੇ ਨੇ ਤੇ ਪਿਸਤੌਲ ਵਿਖਾ ਕੇ ਉਹਨਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਉਹਨਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ ਤੇ ਪੁਲਿਸ ਨੇ ਜਲਦ ਦੋਸ਼ੀਆਂ ਨੂੰ ਕਾਬੂ ਕਰਨ ਦਾ ਵੀ ਦਾਅਵਾ ਕੀਤਾ ਹੈ।
ਸਰ, ਅੱਜ ਸ਼ਾਮ ਨੂੰ ਇੱਕ ਵਾਰਦਾਤ ਹੋਈ ਆ, ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਕੀ ਮਾਮਲਾ ਹੋਇਆ ਸਰ ਸਾਰਾ?
ਅੱਜ ਸ਼ਾਮ ਕਰੀਬ ਸਾਢੇ ਛੇ ਵਜੇ ਦੇ ਕਰੀਬ ਇੱਥੇ ਸਾਡੇ ਬਾਘਾ ਪੁਰਾਣਾ ਤੇ ਚੰਨੂਵਾਲਾ ਰੋਡ ਦੇ ਉੱਪਰ ਇੱਕ ਦੁਕਾਨ ਹੈ ਜਿਹੜੀ ਮਦਨ ਮੋਹਨ ਜੀ ਦੀ ਕਰਿਆਨੇ ਦੀ, ਉਸ ਦੇ ਉੱਪਰ ਜਿਹੜੇ ਦੋ ਸ਼ਖਸ ਆਏ ਜਿਨ੍ਹਾਂ ਕੋਲੇ ਕੋਈ ਪਿਸਤੌਲ ਨੁਮਾ ਚੀਜ਼ ਸੀਗੀ। ਉਹ ਸੋ ਉਹਦੀ ਅਸੀਂ ਸੀਸੀਟੀਵੀ ਫੁਟੇਜ ਜਿਹੜੀ ਸਾਨੂੰ ਮਿਲੀ ਹੈ, ਇੱਕ ਵੀਡੀਓ ਜਿਹੜੀ ਵਾਇਰਲ ਹੋਈ ਹੈ, ਅਸੀਂ ਉਹ ਵੀਡੀਓ ਨੂੰ ਦੇਖ ਕੇ ਤੇ ਅਸੀਂ ਉਹਦੇ ਅੱਗੇ ਜਿਹੜੀ ਕਾਰਵਾਈ ਕਰ ਰਹੇ ਹਾਂ। ਸੋ ਮੇਰੀ ਦੁਕਾਨਦਾਰ ਦੇ ਨਾਲ ਵੀ ਗੱਲ ਹੋ ਗਈ ਸੀਗੀ। ਸੋ ਦੁਕਾਨਦਾਰ ਨੇ ਸਾਨੂੰ ਇਹੀ ਦੱਸਿਆ ਕਿ ਇਹ ਜਿਹੜੇ ਦੋ ਸ਼ਖਸ ਆਏ ਸਾਨੂੰ ਮੈਨੂੰ ਮਾਰਤਾ ਮਾਰਤਾ ਕਰਕੇ ਤੇ ਜਿਹੜਾ ਮੇਰੇ ਕੋਲੋਂ ਇੱਕ ਬੈਗ ਸੀਗਾ, ਲਿਫਾਫਾ ਸੀਗਾ, ਉਹ ਲੈ ਗਏ। ਉਹਦੇ ਵਿੱਚ ਕੋਈ ਕੈਸ਼ ਵਗੈਰਾ ਤਾਂ ਕੋਈ ਜ਼ਿਆਦਾ ਨਹੀਂ ਸੀਗਾ, ਪਰ ਕਾਗਜ਼ ਪੱਤਰ ਕਹਿੰਦੇ ਸਾਡੇ ਉਹਦੇ ਵਿੱਚ ਜ਼ਰੂਰ ਸੀਗੇ। ਉਹ ਇਹ ਜ਼ਰੂਰ ਸਾਡੇ ਤੋਂ ਖੋਹ ਕੇ ਜਿਹੜੇ ਲੈ ਕੇ ਗਏ ਆ। ਅਸੀਂ ਸੀਸੀਟੀਵੀ ਫੁਟੇਜ ਦੇ ਜਿਹੜੀ ਟੀਮਾਂ ਲਾ ਦਿੱਤੀਆਂ ਗਈਆਂ। ਅੱਗੇ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਉਹ ਅਸੀਂ ਬਿਆਨ ਲਿਖ ਕੇ ਇਹਨਾਂ ਦਾ ਅਸੀਂ ਪਰਚਾ ਦਰਜ ਕਰਕੇ ਜਲਦੀ ਤੋਂ ਜਲਦੀ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਭਾਰਤ ਦੇਸ਼ ਜਿਸ ਦੇ ਵਿੱਚ ਹੁਨਰ ਦੀ ਕੋਈ ਕਮੀ ਨਹੀਂ ਹੈ ਤੇ ਖਿਡਾਰੀ ਆਪਣੀ ਖੇਡ ਨੂੰ ਪੂਰੀ ਜੀ ਜਾਨ ਦੇ ਨਾਲ ਖੇਡਦੇ ਨੇ, ਪਰ ਛੋਟੇ ਸ਼ਹਿਰਾਂ ਦੇ ਵਿੱਚ ਸਾਧਨ ਜਾਂ ਫਿਰ ਖਿਡਾਰੀਆਂ ਨੂੰ ਸਿਖਾਉਣ ਵਾਲੇ ਕੋਚਾਂ ਦੀ ਕਮੀ ਦੀ ਵਜ੍ਹਾ ਕਰਕੇ ਉਹ ਆਪਣਾ ਹੁਨਰ ਨਹੀਂ ਵਿਖਾ ਪਾਉਂਦੇ। ਅਜਿਹੇ ਦੇ ਵਿੱਚ ਕਈ ਅਜਿਹੇ ਚਿਹਰੇ ਜੋ ਕਿ ਦੇਸ਼ ਦਾ ਨਾਂ ਰੌਸ਼ਨ ਕਰ ਸਕਦੇ ਨੇ, ਉਹ ਅਗਾਂਹ ਨਹੀਂ ਵੱਧ ਪਾਉਂਦੇ ਤੇ ਅਜਿਹਾ ਹੀ ਇੱਕ ਖੇਡ ਹੈ ਹੋਰਸ ਰਾਈਡਿੰਗ, ਜੋ ਕਿ ਅਜੇ ਇੰਨਾ ਪ੍ਰਫੁੱਲਤ ਤਾਂ ਨਹੀਂ ਹੈ, ਪਰ ਜਿਨ੍ਹਾਂ ਨੂੰ ਸ਼ੌਂਕ ਹੈ ਉਹਨਾਂ ਨੂੰ ਹੋਰਸ ਰਾਈਡਿੰਗ ਸਿੱਖਣ ਦੇ ਲਈ ਦਿੱਲੀ ਜਾਣਾ ਪੈਂਦਾ ਹੈ, ਜਿਸ ਵਜ੍ਹਾ ਦੇ ਨਾਲ ਪੈਸਾ ਤੇ ਸਮਾਂ ਦੋਵੇਂ ਬਰਬਾਦ ਹੁੰਦੇ ਨੇ। ਇਸੇ ਨੂੰ ਵੇਖਦਿਆਂ ਹੁਣ ਪਠਾਨਕੋਟ ਵਿਖੇ ਇੱਕ ਹੋਰਸ ਰਾਈਡਿੰਗ ਕਲੱਬ ਖੋਲ੍ਹਿਆ ਗਿਆ, ਜਿਸ ਨੂੰ ਐਂਜਲਸ ਹੋਰਸ ਰਾਈਡਿੰਗ ਕਲੱਬ ਦਾ ਨਾਂ ਦਿੱਤਾ ਗਿਆ। ਦੱਸ ਦਈਏ ਕਿ ਇਸ ਹੋਰਸ ਰਾਈਡਿੰਗ ਕਲੱਬ ਦੇ ਵਿੱਚ ਟ੍ਰੇਨਡ ਵਿਦੇਸ਼ੀ ਘੋੜੇ ਸ਼ਾਮਲ ਨੇ ਤੇ ਇੱਥੇ ਟ੍ਰੇਨਰਾਂ ਦੀ ਟੀਮ ਦੇ ਵੱਲੋਂ ਇਸ ਕਲੱਬ ਦੇ ਵਿੱਚ ਬੱਚਿਆਂ ਨੂੰ ਹੋਰਸ ਰਾਈਡਿੰਗ ਕਰਵਾਈ ਜਾਂਦੀ ਹੈ। ਇਸੇ ਸਬੰਧ ਦੇ ਵਿੱਚ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੋਰਸ ਰਾਈਡਿੰਗ ਦਾ ਸ਼ੌਂਕ ਹੈ, ਪਰ ਪਠਾਨਕੋਟ ਵਿਖੇ ਕੋਈ ਹੋਰਸ ਰਾਈਡਿੰਗ ਕਲੱਬ ਨਹੀਂ ਆਈ, ਜਿਸ ਵਜ੍ਹਾ ਕਾਰਨ ਉਹਨਾਂ ਨੂੰ ਆਪਣਾ ਮਨ ਮਾਰਨਾ ਪਿਆ ਸੀ, ਪਰ ਹੁਣ ਇਸ ਕਲੱਬ ਵਿਖੇ ਉਹ ਆਪਣਾ ਸੁਪਨਾ ਪੂਰਾ ਕਰ ਸਕਦੇ ਨੇ। ਦੂਜੇ ਪਾਸੇ ਜਦ ਸੰਚਾਲਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਬੱਚਿਆਂ ਦੇ ਮਨ ਦੇ ਵਿੱਚ ਚਾਅ ਸੀ ਕਿ ਹੋਰਸ ਰਾਈਡਿੰਗ ਸਿੱਖਣ, ਪਰ ਨੇੜੇ ਕੋਈ ਵੀ ਹੋਰਸ ਰਾਈਡਿੰਗ ਸਕੂਲ ਨਹੀਂ ਸੀ, ਜਿਸ ਕਾਰਨ ਬੱਚੇ ਜਿਹੜੇ ਨੇ ਉਹਨਾਂ ਨੂੰ ਆਪਣੇ ਚਾਅ ਮਾਰਨੇ ਪੈਂਦੇ ਸਨ। ਪਰ ਹੁਣ ਉਹਨਾਂ ਬੱਚਿਆਂ ਦੇ ਲਈ ਇਹ ਇੰਟਰਨੈਸ਼ਨਲ ਲੈਵਲ ਦੀ ਹੋਰਸ ਰਾਈਡਿੰਗ ਸਿਖਾਉਣ ਦੇ ਲਈ ਇਹ ਕਲੱਬ ਖੋਲ੍ਹਿਆ ਗਿਆ, ਤਾਂ ਜੋ ਬੱਚੇ ਇਸ ਫੀਲਡ ਦੇ ਵਿੱਚ ਆਪਣਾ ਭਵਿੱਖ ਬਿਹਤਰ ਬਣਾ ਸਕਣ।
ਮੇਰਾ ਸ਼ੁਰੂ ਤੋਂ ਸੁਪਨਾ ਸੀ ਕਿ ਮੈਂ ਹੋਰਸ ਰਾਈਡਿੰਗ ਸਿੱਖਾਂ, ਪਰ ਪਠਾਨਕੋਟ ਜਿਹੇ ਛੋਟੇ ਸ਼ਹਿਰ ਵਿੱਚ ਇਹ ਸਹੂਲਤਾਂ ਪ੍ਰਾਪਤ ਹੋਣਾ ਪ੍ਰਾਪਤ ਨਹੀਂ ਹੋਈ। ਪਰ ਹਾਲ ਹੀ ਵਿੱਚ ਸਾਡੇ ਸਕੂਲ ਐਂਜਲ ਪਬਲਿਕ ਸਕੂਲ ਨੇ ਹਾਲ ਹੀ ਵਿੱਚ ਇਹ ਫੈਸਿਲਿਟੀ ਪ੍ਰਾਪਤ ਕੀਤੀ ਹੈ, ਸਾਡੇ ਵਾਸਤੇ ਇੱਕ ਹੋਰਸ ਰਾਈਡਿੰਗ ਕਲੱਬ ਸ਼ੁਰੂ ਕੀਤਾ ਹੈ, ਜੋ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਚਾਹੁੰਦਾ ਹਾਂ ਕਿ ਮੈਂ ਹੋਰਸ ਰਾਈਡਿੰਗ ਸਿੱਖਾਂ ਅਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਾਂ।
ਗੁੱਡ ਮਾਰਨਿੰਗ, ਮੇਰਾ ਨਾਮ ਜਸ਼ਨਪ੍ਰੀਤ, ਮੈਂ ਟੈਂਥ ਗ੍ਰੇਡ ਦੀ ਅ, ਬੱਚ- ਅ, ਛ- ਛਾਤਰਾ ਵਾਂ ਅਤੇ ਮੈਂ ਐਂਜਲ ਸਕੂਲ ਦੇ ਵਿੱਚ ਪੜ੍ਹਦੀ ਹਾਂ। ਅਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜੋ ਮੈਂ ਹੋਰਸ ਰਾਈਡਿੰਗ ਸਿੱਖਦੀ ਹਾਂ, ਉਹ 'ਚ ਮੇਰਾ ਐਕਸਪੀਰੀਅੰਸ ਕੀ ਰਿਹਾ ਹੈ। ਹੋਰਸ ਰਾਈਡਿੰਗ ਇੱਕ ਬਹੁਤ ਵਧੀਆ ਇੱਕ ਸਪੋਰਟ ਹੈ ਐਂਡ ਆਮ ਵੈਰੀ ਬ੍ਰਿਲੀਅੰਟ, ਮੈਂ ਬਹੁਤ ਖੁਸ਼ ਹਾਂ ਕਿ ਮੈਂ ਇੱਕ ਹੋਰਸ ਰਾਈਡਿੰਗ ਸਿੱਖ ਪਾਉਂਦੀ ਹਾਂ। ਪੰਜਾਬ ਦੇ ਵਿੱਚ ਇਹੋ ਜਿਹੇ ਮਤਲਬ ਬਹੁਤ ਬੱਚੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਜਿਹੀ ਅਬਿਲਿਟੀਜ਼ ਆ ਕਿ ਉਹ ਮਤਲਬ ਕਰ ਸਕਦੇ ਆ ਹੋਰਸ ਰਾਈਡਿੰਗ ਅਤੇ ਇਲਾਵਾ ਹੋਰ ਕਈ ਸਾਰੇ sports, but the problem is that ਕਿ ਮਤਲਬ ਬੱਚਿਆਂ ਕੋਲ ਸੁਵਿਧਾ ਨਹੀਂ ਹੁੰਦੀਆਂ ਕਿ ਉਹ ਕੁਛ ਸਿੱਖਣ ਇੱਦਾਂ। ਅਤੇ I am very happy, am very glad ਕਿ ਪਠਾਨਕੋਟ ਦੇ ਵਿੱਚ ਇੱਕ ਹੋਰਸ ਰਾਈਡਿੰਗ ਕਲੱਬ ਖੁੱਲ੍ਹਿਆ ਹੈ ਅਤੇ ਮੈਂ ਇਸਨੂੰ ਸਿੱਖ ਸਕਦੀ ਹਾਂ। ਅਤੇ ਸਭ ਤੋਂ ਵੱਧ thanks ਮੇਰੇ ਸਕੂਲ ਨੂੰ ਵੀ ਹੈ, ਐਂਜਲ ਸਕੂਲ ਨੂੰ, ਕਿ ਉਹ ਮੈਨੂੰ ਇੱਕ ਮੌਕਾ ਦੇਣ ਡਿਆ ਹੋਰਸ ਰਾਈਡਿੰਗ ਸਿੱਖਣ ਦਾ। Thank you.
House horse riding club के बारे में हमने तब सोचा कि जब हमने अपने बच्चों में ये प्रतिभा देखी और एक उनमें ये देखा कि वो ये चीज़ को सीखना चाहते हैं, क्योंकि भारत देश एक ऐसा देश है जहाँ पे स्किल की कोई कमी नहीं है। तो एक पठानकोट वैसे तो एक छोटा सा ही शहर है, तो हम अपने बच्चों को एक अच्छी सी अपॉर्चुनिटी देना चाहते थे ताकि वो इस फील्ड में आके एक्सप्लोर कर पाए। तो हॉर्स राइडिंग एक ऐसी अपॉर्चुनिटी है जिसमें बच्चा अपना एक फ्यूचर भी बना सकता है। हमारे पास ट्रेंड जॉकीज़ हैं जो बच्चों को नेशनल नहीं, इंटरनेशनल लेवल पे भी ट्रेंड करते हैं और ताकि वो उसमें अपना फ्यूचर बना सके, उनको पठानकोट के अलावा किसी और शहर में जाने की ज़रूरत ना पड़े। जैसे हमारा स्कूल एक हॉस्टल स्कूल भी है जहाँ से डिफरेंट शहरों से भी बच्चे आते हैं ताकि वो अपनी जो प्रतिभा है इससे रिलेटेड उसको अच्छे से उभार पाए।
ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਸਾਂਝੇ ਤੌਰ ਤੇ ਰੋਸ ਮਾਰਚ ਕੱਢੇ ਜਾ ਰਹੇ ਨੇ। ਦਰਅਸਲ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂਆਂ ਤੇ ਅੱਤਿਆਚਾਰ ਹੋ ਰਿਹਾ, ਉਸ ਨੂੰ ਲੈ ਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵੱਲੋਂ ਸਾਂਝੇ ਤੌਰ ਤੇ ਇੱਕ ਰੋਸ ਮਾਰਚ ਕੱਢਿਆ ਗਿਆ, ਜਿਸ ਦਰਮਿਆਨ ਕਿ ਉਹਨਾਂ ਕੇਂਦਰ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਦਖਲ ਦੇਣ ਦੀ ਅਪੀਲ ਕੀਤੀ ਹੈ ਤੇ ਹਿੰਦੂ ਆਗੂਆਂ ਦਾ ਕਹਿਣਾ ਹੈ ਕਿ ਹਿੰਦੂਆਂ ਤੇ ਹੋ ਰਿਹਾ ਅੱਤਿਆਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕੇਂਦਰ ਸਰਕਾਰ ਤੋਂ ਵਿਸ਼ਵ ਭਰ ਦੇ ਵਿੱਚ ਬੈਠੇ ਹਿੰਦੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਵੀ ਮੰਗ ਕੀਤੀ ਹੈ।
ਸ਼੍ਰੀ ਰਾਮ। ਅੱਜ ਮੰਡੀ ਗੋਬਿੰਦਗੜ੍ਹ ਸ- 'ਚ ਸਾਰੇ ਹਿੰਦੂ ਸੰਗਠਨਾਂ ਵੱਲੋਂ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂਆਂ ਤੇ ਅੱਤਿਆਚਾਰ ਹੋ ਰਿਹਾ, ਮੰਦਰ ਢਾਏ ਜਾ ਰਹੇ ਨੇ, ਲੋਕਾਂ ਨੂੰ ਮਾਰਿਆ ਜਾ ਰਿਹਾ, ਹਿੰਦੂਆਂ ਤੇ ਜਬਰ ਜਨਾਹ ਹੋ ਰਿਹਾ, ਸਾਡੀ ਭੈਣਾਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ, ਉਹਦੇ ਉਪਲਕਸ਼ ਦੇ ਵਿੱਚ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਬਹੁਤ ਵੱਡਾ ਰੋਸ ਮਾਰਚ, ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ, ਸਾਰੇ ਧਾਰਮਿਕ ਸੰਸਥਾ ਦੇ ਲੀਡਰ, ਸਾਰੇ ਹਿੰਦੂ ਅੱਜ ਇਕੱਠੇ ਹੋ ਕੇ ਮਾਤਰ ਸ਼ਕਤੀ ਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਰੋਸ ਮਾਰਚ ਕੱਢਿਆ। ਅਸੀਂ ਸੈਂਟਰ ਸਰਕਾਰ ਨੂੰ ਕਹਿੰਦੇ ਹਾਂ, ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅੱਤਿਆਚਾਰ ਨੂੰ ਰੋਕਣ ਵਾਸਤੇ ਫੌਰੀ ਸਖਤ ਤੋਂ ਸਖਤ ਕਦਮ ਜਿਹੜੇ ਚੁੱਕੇ ਜਾਣ। ਅੱਜ ਪੰਜਾਬ ਦੀ ਇਹ ਹਾਲਤ ਹੋ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਗਊਆਂ ਦੀ ਹੱਤਿਆ ਹੋ ਰਹੀ ਹੈ, ਗਊਸ਼ਾਲਾ ਦੇ ਵਿੱਚ ਪੁਆਇਜ਼ਨ ਦੇ ਕੇ ਮਾਰਿਆ ਜਾਏ, ਹਿੰਦੂ ਸਮਾਜ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਔਰ ਇਸ ਜਿਸ ਤਰ੍ਹਾਂ ਜੰਮੂ ਕਸ਼ਮੀਰ ਤੇ ਪਾਕਿਸਤਾਨ ਦੇ ਵਿੱਚ ਹਿੰਦੂ ਸਮਾਜ ਦੇ ਨਾਲ ਅੱਤਿਆਚਾਰ ਹੋਇਆ ਸੀ, ਉਸੇ ਤਰ੍ਹਾਂ ਬੰਗਲਾਦੇਸ਼ 'ਚ ਹੋ ਰਿਹਾ। ਇਸ ਕਰਕੇ ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਉਹਨਾਂ ਤੇ ਫੌਰੀ ਤੌਰ ਤੇ ਸਖਤ ਕਾਰਵਾਈ ਕਰਕੇ ਇਹ ਜਿਹੜਾ ਜ਼ੁਲਮ ਹੈ ਹਿੰਦੂਆਂ ਤੇ ਰੋਕਿਆ ਜਾਵੇ। ਜੈ ਸ਼੍ਰੀ ਰਾਮ।
ਇਹ ਜੋ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਉੱਪਰ ਅੱਤਿਆਚਾਰ ਹੋ ਰਹੇ ਹਨ, ਉਹਦੇ ਪ੍ਰੋਟੈਸਟ ਵਜੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਾਰੇ ਜੋ ਸਨਾਤਨ ਪ੍ਰੇਮੀ ਨੇ, ਉਹਨਾਂ ਨੂੰ ਸਾਰਿਆਂ ਨੇ ਅੱਜ ਆਹਵਾਨ ਤੇ ਇਕੱਠੇ ਹੋਏ ਨੇ ਕਿ ਤਾਂ ਕਿ ਯੂ ਐਨ ਓ ਤੱਕ ਸਾਡੀ ਆਵਾਜ਼ ਪਹੁੰਚੇ, ਜੋ ਉੱਥੇ ਹਿੰਦੂਆਂ ਦੇ ਕਾਰੋਬਾਰ ਲੁੱਟੇ ਜਾ ਰਹੇ ਨੇ। ਆਫ ਆਵਾਜ਼ ਬੁਲੰਦ ਕਰਨ ਵਾਸਤੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਇਹ ਐਡਾ ਵੱਡਾ ਜੋ ਹਜੂਮ ਇਕੱਠਾ ਹੋਇਆ ਹੈ। ਇਹ ਸਾਰੇ ਅਸੀਂ ਸਨਾਤਨ ਪ੍ਰੇਮੀਆਂ ਨੂੰ ਬੇਨਤੀ ਕਰਦੇ ਹਾਂ, ਭਾਰਤ ਵਾਸੀਆਂ ਨੂੰ, ਜਿਹੜਾ ਹਿੰਦੂਆਂ ਨਾਲ ਜੋ ਧੱਕਾ ਹੋ ਰਿਹਾ ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ, ਤਾਂ ਕਿ ਬੰਗਲਾਦੇਸ਼ ਜੋ ਪਹਿਲਾਂ ਭਾਰਤ ਦਾ ਹੀ ਹਿੱਸਾ ਸੀ, ਉਹਨਾਂ ਨੂੰ ਥੋੜ੍ਹੀ ਜਿਹੀ ਉੱਥੇ ਦੀ ਸਰਕਾਰ ਨੂੰ ਸ਼ਰਮ ਮਹਿਸੂਸ ਹੋਵੇ, ਤਾਂ ਕਿ ਉਹ ਜੋ ਉੱਥੇ ਦੇ ਮੈਜੋ ਮਾਈਨੋਰਟੀ ਦੇ ਵਿੱਚ ਹਿੰਦੂ ਲੋਕ ਹਨ, ਉਹਨਾਂ ਦੀ ਰੱਖਿਆ ਕੀਤੀ ਜਾਵੇ।
ਜੋ ਕਿ ਸਾਰੀ ਦੁਨੀਆ ਨੂੰ ਪਤਾ ਹੈ, ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦਾ ਜੋ ਨਰਸੰਹਾਰ ਹੋ ਰਿਹਾ ਹੈ, ਗਰੀਬ ਬੱਚਿਆਂ ਨੂੰ ਮਾਰਿਆ ਜਾ ਰਿਹਾ ਹੈ, ਔਰਤਾਂ ਨਾਲ ਮਾੜੇ ਕਰਮ ਕਰੇ ਜਾ ਰਹੇ ਨੇ, ਹਿੰਦੂ ਮੰਦਰਾਂ ਨੂੰ ਤੋੜਿਆ ਜਾ ਰਿਹਾ ਹੈ ਤੇ ਜਿਹੜੇ ਉੱਥੇ ਰਹਿਣ ਵਾਲੇ ਪੁਜਾਰੀ ਨੇ ਉਹਨਾਂ ਨੂੰ ਬੰਦੀ ਬਣਾਇਆ ਜਾ ਰਿਹਾ ਹੈ। ਇਹ ਸਮਾਂ ਇਕੱਲੇ ਬੰਗਲਾਦੇਸ਼ ਦੇ ਵਿੱਚ ਨਹੀਂ ਚੱਲ ਰਿਹਾ, ਡੇ ਬਾਈ ਡੇ ਚੱਲ ਸਾਰੇ ਮੁਲਕਾਂ ਦੇ ਵਿੱਚ ਹੀ ਰਿਹਾ, ਕਿਤੇ ਘੱਟ ਹੈ ਤੇ ਕਿਤੇ ਉਜਾਗਰ ਹੋ ਕੇ ਬੰਗਲਾਦੇਸ਼ ਦੀ ਤਰ੍ਹਾਂ ਸਾਹਮਣੇ ਆ ਰਿਹਾ। ਮੈਂ ਸਾਰੇ ਜਗ੍ਹਾ ਦੇ ਉੱਪਰ ਰਹਿਣ ਵਾਲੇ ਸਾਰੇ ਹਿੰਦੂ ਭਾਈਆਂ ਨੂੰ, ਸਾਰੇ ਸਮਾਜ ਨੂੰ ਇਹ ਕਹਿਣਾ ਚਾਹੂੰਗਾ ਵੀ ਇਹਨਾਂ ਬੁਰੇ ਅਨਸਰਾਂ ਤੋਂ ਬਚੋ ਜਿਹੜੇ ਇਸ ਤਰੀਕੇ ਦੇ ਨਾਲ ਸਾਡੇ ਹਿੰਦੂਆਂ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ। ਜੇ ਆਪਾਂ ਅੱਜ ਵੀ ਇਕੱਠੇ ਨਹੀਂ ਹੋਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣਾ ਕਦੇ ਵੀ ਕੋਈ ਬਚਾਅ ਨਹੀਂ ਹੋ ਸਕਦਾ। ਇਸ ਕਰਕੇ ਮੇਰੀ ਸਾਰੀ ਆਮ ਜਨਤਾ ਨੂੰ ਇਹ ਅਪੀਲ ਹੈ ਵੀ ਕਦੇ ਵੀ ਕੋਈ ਐਸਾ ਰੋਸ ਹੁੰਦਾ ਹੈ ਜਿਸ ਦੇ ਵਿੱਚ ਆਮ ਜਨਤਾ ਦੇ ਹੱਕ ਦੇ ਵਿੱਚ ਕਰਨ ਦੀ ਲੋੜ ਹੈ, ਤਾਂ ਆਪਾਂ ਸਭ ਨੂੰ ਇਕੱਠੇ ਹੋਣਾ ਚਾਹੀਦਾ ਹੈ। ਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮੇਰੀ ਅਪੀਲ ਹੈ ਕਿ ਜੋ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂਆਂ ਦਾ ਨੁਕਸਾਨ ਹੋ ਰਿਹਾ ਹੈ, ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਕਾਨੂੰਨ ਦੇ ਤਹਿਤ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਜੈ ਸ਼੍ਰੀ ਰਾਮ।
ਨਗਰ ਕੌਂਸਲ ਸਮਰਾਲਾ ਦੇ ਸਫਾਈ ਕਰਮਚਾਰੀ ਜੋ ਕਿ ਕੂੜਾ ਚੁੱਕਣ ਜਾਂਦੇ ਨੇ ਤੇ ਉੱਥੇ ਕੂੜਾ ਚੁੱਕਣ ਨੂੰ ਲੈ ਕੇ ਵੱਡਾ ਹੰਗਾਮਾ ਹੋ ਗਿਆ। ਦਰਅਸਲ ਇੱਥੇ ਸਫਾਈ ਕਰਮਚਾਰੀ ਕੂੜਾ ਚੁੱਕਣ ਵਾਲੇ ਟੈਂਪੂ ਦੇ ਵਿੱਚ ਇੱਕ ਮਾਰਕੀਟ ਦੀਆਂ ਦੁਕਾਨਾਂ ਦਾ ਕੂੜਾ ਚੁੱਕਣ ਗਏ ਤਾਂ ਕੂੜਾ ਚੁੱਕਣ ਵਾਲੇ ਟੈਂਪੂ ਨੂੰ ਦੁਕਾਨਾਂ ਦੇ ਅੱਗੇ ਖੜਾ ਕਰਨ ਨੂੰ ਲੈ ਕੇ ਵੱਡਾ ਹੰਗਾਮਾ ਹੋ ਜਾਂਦਾ ਹੈ ਤੇ ਗੱਲ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉੱਥੇ ਹੱਥੋਂ ਪਾਈ ਤੱਕ ਹੋ ਜਾਂਦੀ ਹੈ। ਇਸ ਮੌਕੇ ਤੇ ਸਫਾਈ ਕਰਮਚਾਰੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੁੰਦੇ ਨੇ ਤੇ ਮਾਮਲਾ ਸਮਰਾਲਾ ਪੁਲਿਸ ਸਟੇਸ਼ਨ ਪਹੁੰਚ ਜਾਂਦਾ ਹੈ। ਇੰਨਾ ਹੀ ਨਹੀਂ, ਸਫਾਈ ਕਰਮਚਾਰੀਆਂ ਨੇ ਕੂੜੇ ਦੀ ਭਰੀ ਹੋਈ ਟਰਾਲੀ ਜਿਹੜੀ ਹੈ ਮਾਰਕੀਟ ਦੇ ਵਿੱਚ ਖੜੀ ਕਰ ਦਿੱਤੀ ਤੇ ਉਹਨਾਂ ਇਲਜ਼ਾਮ ਲਾਇਆ ਕਿ ਉਹ ਕੂੜਾ ਚੁੱਕਣ ਮਾਛੀਵਾੜਾ ਰੋਡ ਦੇ ਕੋਲ ਇੱਕ ਮਾਰਕੀਟ ਦੀਆਂ ਦੁਕਾਨਾਂ ਦੇ ਵਿੱਚ ਗਏ ਤੇ ਉੱਥੇ ਦੁਕਾਨ ਦੇ ਮਾਲਕਾਂ ਦੇ ਵੱਲੋਂ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਤੇ ਹੱਥੋਂ ਪਾਈ ਕੀਤੀ ਗਈ ਹੈ, ਜਿਸ ਤੋਂ ਬਾਅਦ ਕੀ ਸਫਾਈ ਕਰਮਚਾਰੀਆਂ ਦੇ ਨਾਲ ਕੁੱਟਮਾਰ ਹੋਈ ਹੈ ਤੇ ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਉਣਾ ਪਿਆ। ਇਸੇ ਮਾਮਲੇ ਦੇ ਵਿੱਚ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਜਿਹੜੇ ਦੁਕਾਨਦਾਰ ਨੇ ਉਹ ਵੀ ਮੀਡੀਆ ਸਾਹਮਣੇ ਆਏ ਨੇ ਤੇ ਉਹਨਾਂ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ। ਉੱਥੇ ਦੱਸ ਦਈਏ ਕਿ ਇਸੇ ਦਰਮਿਆਨ ਹੁਣ ਇਹ ਮਾਮਲਾ ਜਿਹੜਾ ਏ ਉਹ ਪੁਲਿਸ ਥਾਣੇ ਪਹੁੰਚ ਚੁੱਕਿਆ ਹੈ ਤੇ ਇਸ ਮਾਮਲੇ ਦੇ ਵਿੱਚ ਇੱਕ ਪਾਸੇ ਸਫਾਈ ਕਰਮਚਾਰੀ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਦੂਜੇ ਪਾਸੇ ਦੁਕਾਨਦਾਰਾਂ ਨੇ ਆਪਣੇ ਤੇ ਲੱਗੇ ਇਲਜ਼ਾਮ ਨਕਾਰ ਦਿੱਤੇ ਨੇ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ?
ਮੈਂ ਨਗਰ ਕੌਂਸਲ ਦੇ ਵਿੱਚ ਡਰਾਈਵਰ ਹਾਂ ਜੀ।
ਅੱਜ ਕੀ ਮਾਮਲਾ ਹੋਇਆ ਤੁਹਾਡਾ?
ਅੱਜ ਮਾਮਲਾ ਜੀ ਇਹ ਹੋਇਆ ਕਿ ਮੈਂ ਮਾਰਕੀਟ ਦੇ ਵਿੱਚ ਇੱਥੇ ਮਾਛੀਵਾੜਾ ਰੋਡ 'ਤੇ ਗੱਡੀ ਖੜ੍ਹਾਈ ਆ ਮੂਹਰੇ ਦੁਕਾਨਾਂ ਦੇ, ਅਤੇ ਉਹ ਦੁਕਾਨਾਂ ਮਾਰਕੀਟ ਵਾਲੇ ਜਿੰਨੇ ਵੀ ਆ ਤਿੰਨ ਚਾਰ ਮੁੰਡੇ, ਉਹ ਕਹਿੰਦੇ ਸਾਡੀ ਗੱਡੀ ਮੂਹਰੇ ਨਹੀਂ ਲਾਉਣੀ ਹੈਗੀ ਦੁਕਾਨਾਂ ਦੇ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਅਸੀਂ ਦਸ ਮਿੰਟ ਤੱਕ ਅਸੀਂ ਚੱਲ ਜਾਣਾ ਆ ਅਤੇ ਕੂੜਾ ਪਾ ਕੇ। ਅਤੇ ਉਹ ਗਾਲੀ ਗਲੋਚ ਕਰਨ ਲੱਗ ਗਏ ਵੀ ਤੁਸੀਂ ਇੱਥੇ ਤੁਹਾਡੀ ਬਾਪ ਦੀ ਜਗ੍ਹਾ ਨਹੀਂ ਹੈ, ਉਹ ਆ ਉਹ ਆ, ਯਾਨੀ ਬਹੁਤ ਕੁਛ ਬੋਲੇ। ਸਾਡੇ ਪ੍ਰਧਾਨ ਜੀ ਨੂੰ ਵੀ ਬਹੁਤ ਬੋਲੇ ਆ ਉਹ। ਅਤੇ ਇਸੇ ਕਰਕੇ ਫਿਰ ਇਹ ਝਗੜਾ ਹੋਣ ਦੇ ਬਾਵਜੂਦ ਵੀ ਆਹ ਸੱਟਾਂ ਵੱਜੀਆਂ ਜੀ ਮੇਰੇ।
ਕਿਹੜੀ ਚੀਜ਼ ਨਾਲ ਸੱਟਾਂ ਮਾਰੀਆਂ?
ਇਹ ਤਿੰਨ ਮੁੰਡੇ ਸੀਗੇ ਜੀ, ਉਹ ਉਹ ਇੱਕ ਦਸਤਾ ਜਿਹਾ ਲੈ ਕੇ ਆਏ ਸੀਗੇ ਜੀ ਅਤੇ ਡੰਡਾ ਸੀਗਾ ਜੀ ਉਹਦੇ ਹੱਥ 'ਚ ਬੈਸਬਾਲ ਵਰਗਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਢੇ ਕੁ ਗਿਆਰਾਂ ਵਜੇ ਦੀ ਗੱਲ ਆ ਜੀ ਸੁਬਾਹ ਦੀ।
ਕਿ ਕਿੰਨੇ ਕੁ ਜਣੇ ਸੀਗੇ ਉਹ?
ਉਹ ਤਿੰਨ ਚਾਰ ਜਾਣੇ ਸੀਗੇ ਜੀ।
ਕੀ ਕੰਮ ਕਰਦੇ ਸੀ?
ਉਹ ਉੱਥੇ ਮਾਰਕੀਟ ਆ ਜੀ, ਉਹ ਦੁਕਾਨਾਂ ਜੀ ਉਹਨਾਂ ਦੀ।
ਮਾਰਕੀਟ? ਤੁਹਾਡੇ ਸੱਟ ਕਿੱਥੇ ਕਿੱਥੇ ਵੱਜੀ?
ਆਹ ਹੱਥ 'ਤੇ ਵੱਜੀ ਆ ਜੀ ਅਤੇ ਢੂਹੀ 'ਤੇ ਲੱਤਾਂ ਵੱਜੀਆਂ ਜੀ, ਮੇਰੇ ਹੱਥ ਬੱਖੀ 'ਚ ਵੱਜੀਆਂ ਜੀ।
ਮਾਰਿਆ ਕੀ ਸੀ?
ਦਸਤਾ ਹੀ ਮਾਰਿਆ ਜੀ, ਡੰਡੇ ਵੱਜੇ, ਢੂਹੀ 'ਤੇ ਲਾਸ਼ਾਂ ਪਈਆਂ ਜੀ।
ਤੁਹਾਡਾ ਜੀ? ਇਹ ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ, ਮੈਂ ਸਫਾਈ ਸੇਵਕ ਯੂਨੀਅਨ ਪੰਜਾਬ ਸ਼ਾਖਾ ਸਮਰਾਲਾ ਤੋਂ ਯੂਨੀਅਨ ਪ੍ਰਧਾਨ ਹਾਂ।
ਗੱਲਬਾਤ ਹੋਈ ਹੈ ਤੁਹਾਡੇ ਨਾਲ, ਕਹਿੰਦੇ ਹੱਥੋਂ ਪਾਈ ਕੀਤੀ ਗਈ ਹੈ।
ਗੱਲ ਗੱਲਬਾਤ ਇਹ ਹੋਈ ਹੈ, ਸਾਡੇ ਦੋ ਮੁਲਾਜ਼ਮ ਉਸ ਮਾਰਕੀਟ 'ਚ ਰੋਜ਼ ਹੀ ਕੂੜਾ ਚੱਕਣ ਜਾਂਦੇ ਨੇ ਤੇ ਉਹਨਾਂ ਦੀ ਤਾਂ ਰੋਜ਼ ਦੀ ਡਿਊਟੀ ਆ, ਉੱਥੇ ਹੀ ਗੱਡੀ ਖੜੂਗੀ, ਕੂੜਾ ਪਾਉਣਗੇ। ਉਹ ਗੱਡੀ ਖੜਾਉਣ ਤੇ ਇਹਨਾਂ ਦੀ ਕਿਤੇ ਬਹਿਸ ਹੋ ਗਈ, ਉਹ ਮੁੰਡੇ ਅੰਦਰੋਂ ਡੰਡੇ ਡੁੰਡੇ ਚੱਕ ਲਏ, ਇਹਨਾਂ ਦੇ ਡੰਡੇ ਮਾਰੇ ਰਲ ਕੇ ਉਹਨਾਂ ਨੇ ਦੋ ਚਾਰ ਦੋ ਜਣੇ ਕੁੱਟੇ। ਉਸ ਤੋਂ ਉਪਰੰਤ ਸਾਨੂੰ ਕਾਲ ਆ ਗਈ ਵੀ ਇੱਥੇ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ। ਅਸੀਂ ਵੀ ਚਲੇ ਗਏ ਵੀ ਚਲੋ ਸਮਝਾਈਏ ਕੀ ਗੱਲ ਹੈ। ਜਦ ਅਸੀਂ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੇ ਹੀ ਹੱਥ ਪਾ ਲਿਆ। ਉਹਦਾ ਮੁੰਡੇ ਦਾ ਨਾਮ ਰਾਜਾ ਤੇ ਉਹਦਾ ਨਾਮ ਉਹਦੇ ਦਰਸ਼ਨ ਸਿੰਘ ਆ, ਮਾਰਕੀਟ ਦਾ ਮਾਲਕ ਆ ਉਹ। ਜਦ ਕਿ ਲੜਾਈ ਉੱਥੇ ਦੁਕਾਨਦਾਰ ਨਾਲ ਹੋਈ ਸੀਗੀ ਪਹਿਲਾਂ ਇਹਨਾਂ ਦੀ। ਉਸ ਤੋਂ ਉਪਰੰਤ ਉਹ ਮਾਰਕੀਟ ਦਾ ਮਾਲਕ ਹੱਥੋਂ ਪਾਈ ਹੋ ਗਿਆ, ਲਕੀਰ ਖਿੱਚ ਲਈ ਉਹਨੇ, ਕਹਿੰਦਾ ਜੇ ਕਿਸੇ 'ਚ ਦਮ ਹੈਗਾ ਤਾਂ ਇੱਧਰ ਆ ਜਾਓ, ਕਰ ਲਓ ਜਿਹੜਾ ਕੋਈ ਕਰ ਹੁੰਦਾ ਵਾ। ਸੋ ਉਸ ਤੋਂ ਉਪਰੰਤ ਅਸੀਂ ਤਾਂ ਕੀ ਕਰਨਾ ਸੀਗਾ, ਅਸੀਂ ਤਾਂ ਫਿਰ ਸਿੱਧੇ ਥਾਣੇ ਆ ਗਏ। ਹੁਣ ਔਨ ਡਿਊਟੀ ਉਹਨਾਂ ਨੇ ਮੁਲਾਜ਼ਮਾਂ ਤੇ ਹੱਥ ਚੱਕਿਆ, ਡੰਡੇ ਵੀ ਮਾਰੇ ਨੇ ਤੇ ਉਸ ਦੇ ਆਧਾਰ ਤੇ ਜਿਹੜੀ ਵੀ ਆਈ ਪੀ ਸੀ ਦੀ ਧਾਰਾ ਜਿਹੜੀ ਲੱਗਦੀ ਆ, ਆਪਾਂ ਉਹ ਐਡਜਸਟ ਕਰਾਉਣੀ ਆ, ਉਹ ਤੇ ਕੇਸ ਪਾਉਣਾ ਵਾ।
ਸਰ, ਜਿਵੇਂ ਕਿ ਸਫਾਈ ਕਰਮਚਾਰੀ ਸ਼ਹਿਰ ਨੂੰ ਸਾਫ਼ ਰੱਖਣ ਦਾ ਕੰਮ ਕਰਦੇ, ਮਤਲਬ ਅਜਿਹਾ ਗੁੰਡਾਗਰਦੀ ਹੋਣ ਲੱਗ ਪਵੇ।
ਹਾਂ ਦੇਖੋ, ਇਹੀ ਤਾਂ ਗੱਲ ਹੈ ਸੋਚਣ ਦੀ ਵੀ ਅਸੀਂ ਤਾਂ ਸਾਡੇ ਤਾਂ ਮੁਲਾਜ਼ਮ ਦਿਨ ਪਰ ਰਾਤ ਗੰਦ 'ਚ ਵੜੇ ਰਹਿੰਦੇ ਨੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ, ਇਹਨਾਂ ਲੋਕਾਂ ਨੂੰ ਮਹਾਮਾਰੀਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ। ਇਹ ਲੋਕ ਜਮ੍ਹਾਂ ਵੀ ਨਹੀਂ ਸਮਝਦੇ ਹੈਗੇ ਇਸ ਗੱਲ ਨੂੰ ਬਈ ਇਹ ਜਿਹੜਾ ਕੰਮ ਕਰਦੇ ਨੇ ਕੋਈ ਵੀ ਨਹੀਂ ਕਰ ਸਕਦਾ। ਗੰਦ ਦਾ ਕੰਮ ਕਰਨ ਆਉਂਦੇ ਨੇ, ਚੱਲ ਅਸੀਂ ਇਹਨਾਂ ਨਾਲ ਸਹਿਮਤੀ ਰੱਖੀਏ ਸਾਰੀਆਂ ਗੱਲਾਂ ਦੀ। ਇਹ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਪਤਾ ਨਹੀਂ ਸਾਹਿਬ ਲੱਗੇ। ਇੱਕ ਉੱਥੇ ਲੇਡੀਜ਼ ਵੀ ਵਿੱਚ ਆਣ ਕੇ ਬੋਲੀ ਸੀਗੀ ਲੜਾਈ ਦੇ ਵਿੱਚ ਕਿ ਚੱਲਦੇ ਹਾਂ ਬਹਿਸਬਾਜ਼ੀ 'ਚ, ਉਹਨੇ ਆਣ ਕੇ ਇਹ ਕਿਹਾ ਵੀ ਤੁਹਾਡਾ ਕੰਮ ਗੰਦ ਚੱਕਣ ਦਾ ਤੇ ਸਾਡਾ ਕੰਮ ਗੰਦ ਪਾਉਣ ਦਾ। ਦੱਸੋ ਹੁਣ ਉਹਨੂੰ ਕੌਣ ਸਮਝਾਵੇ?
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਨੀ ਆ, ਇੱਕ ਆਈ ਪੀ ਸੀ ਦੀ ਧਾਰਾ ਤਿੰਨ ਸੌ ਬੱਤੀ ਲੱਗਣੀ ਆ ਉਹਦੇ ਬੰਦੇ ਤੇ, ਮੁਲਾਜ਼ਮਾਂ ਤੇ ਔਨ ਡਿਊਟੀ ਹੱਥ ਚੱਕਣ, ਮੁਲਾਜ਼ਮਾਂ ਤੇ ਡੰਡਾ ਫੇਰਨ ਦੀ ਜਿਹੜੀ ਲੱਗਦੀ ਆ ਆਈ ਪੀ ਸੀ ਦੀ ਧਾਰਾ ਤਿੰਨ ਸੌ ਬੱਤੀ ਲੱਗਣੀ ਆ, ਜਿਹਦੀ ਤਿੰਨ ਤੋਂ ਦਸ ਸਾਲ ਦੀ ਸਜ਼ਾ ਹੋਣੀ ਆ। ਅਸੀਂ ਉਹ ਲਾਗੂ ਕਰਾਉਣੀ ਆ, ਅਸੀਂ ਫਾਈਲ ਕਰਾਉਣਾ ਕੇਸ। ਕਿਸੇ ਤਰ੍ਹਾਂ ਦਾ ਕੋਈ ਵੀ ਫੈਸਲਾ ਜਾਂ ਕੋਈ ਸਮਝੌਤਾ ਨਹੀਂ ਹੋਊਗਾ।
ਕੀ ਮਾਮਲਾ?
ਮੇਰਾ ਨਾਮ ਹੀ ਰਾਜਪਾਲ ਸਿੰਘ ਰਾਏ ਹੈ ਜੀ।
ਕੋਈ ਲੜਾਈ ਝਗੜਾ ਹੋਇਆ ਸਵੇਰੇ, ਤੁਹਾਡੇ ਤੇ ਅਹ, ਇਲਜ਼ਾਮ ਲਗਾ ਰਹੇ ਨੇ ਕਿ ਕੁੱਟਮਾਰ ਕੀਤੀ ਗਈ ਤੁਹਾਡੇ ਨਾਲ।
ਨਹੀਂ ਸਰ, ਮੇਰੇ ਵੱਲੋਂ ਕੁੱਟਮਾਰ ਤਾਂ ਕੀ ਕਰਨੀ ਹੈ, ਕਿਉਂਕਿ ਨਾ ਮੈਂ ਜਿੱਥੇ ਇਹ ਲੜਾਈ ਹੋਈ ਹੈ, ਪਹਿਲਾਂ ਲੜਾਈ ਹੋਈ ਹੋਰ ਕਿਸੇ ਦੀ ਹੈ। ਅਸਲ 'ਚ ਆਏ ਹਾਂ ਅਸੀਂ ਓਨਰ ਹਾਂ ਉਹ ਮਾਰਕੀਟ ਦੀ ਜਿੱਥੇ ਉਹ ਮੁੰਡੇ ਦੀ ਦੁਕਾਨ ਹੈ। ਇਹ ਮੁੰਡਾ ਤੇ ਮਿਊਨਸੀਪਲ ਵਾਲੇ ਕਿਤੇ ਖੈਬੜ ਪਏ, ਇਹ ਗੱਲ ਕਰਨ ਲੱਗ ਗਈ ਇੱਥੇ ਕੂੜਾ ਸਿੱਟਦੇ ਆ। ਮੈਂ ਕਿਹਾ ਵੀਰੇ, ਮੇਰੀ ਪਰਸਨਲ ਜਗ੍ਹਾ ਵਾ, ਉਹਦੇ ਮੇਰਾ ਘਰ ਵੀ ਆ, ਉੱਪਰ ਸਾਰਾ ਕੁਝ ਆ, ਬੱਚੇ ਵੀ ਆ, ਵੀ ਉਰੇ ਆਹ ਚੀਜ਼ ਨਾ ਕਰਿਓ। ਕੱਲ ਤਾਂ ਇੰਨੀ ਗੱਲੇ ਹੋ ਰਹੀ ਸੀ। ਇਹਨਾਂ ਦਾ ਕੋਈ ਸੁਪਰਵਾਈਜ਼ਰ ਹੈ, ਮੈਨੂੰ ਨਾਮ ਨਹੀਂ ਪਤਾ ਕੀ ਹੈ, ਕਿਉਂਕਿ ਉਹ ਇਹੀ ਕਹਿ ਰਹੇ ਮੈਂ ਸੁਪਰਵਾਈਜ਼ਰ ਆ। ਉਹਨੇ ਇੰਨੇ ਚ ਇਕੱਠ ਕਰਕੇ ਤੇ ਲਾ ਲਓ ਵੀ ਮੁੰਡੇ ਲੜਨ, ਉਹ ਮੁੰਡੇ ਉਹਨੂੰ ਕੁੱਟਣ ਲੱਗੇ ਸੀ। ਅਸੀਂ ਸਾਰੇ ਮਾਰਕੀਟ ਵਾਲੇ, ਮੇਰੇ ਨਾਲ ਹੋਰ ਵੀ ਸੀ ਮਾਰਕੀਟ ਵਾਲੇ, ਇਹ ਨਹੀਂ ਸੀ ਕਿ ਮੈਂ ਇਕੱਲਾ ਹੀ ਸੀ, ਅਸੀਂ ਉਹਨੂੰ ਬਚਾਉਣ ਲੱਗੇ ਹੋਏ ਸੀ।
ਜਦ ਦੇਖਿਆ ਕਿ ਇੰਨਾ ਇਕੱਠ ਆ, ਅਸੀਂ ਉਹਨੂੰ ਪਿੱਛੇ ਖਿੱਚ ਕੇ ਲੈ ਗਏ। ਮੈਂ ਜਾਣੀ ਕਿ ਉਹਨੂੰ ਦੁਕਾਨ ਦੇ ਅੰਦਰ ਵਾੜਤਾ ਸੀ, ਮੈਂ ਉੱਪਰ ਪਹੁੰਚਿਆ, ਮੇਰਾ ਘਰ ਵੀ ਉੱਪਰ ਆ, ਮਾਰਕੀਟ ਦੇ ਉੱਪਰ ਬਣਾਇਆ ਹੋਇਆ ਆਪਣਾ ਘਰ। ਮੈਂ ਉਹਦੇ ਸੌ ਨੰਬਰ ਤੇ ਕਾਲ ਕੀਤੀ ਕਿ ਉਰੇ ਆਏ ਕਰਕੇ ਆਏ ਹੋ ਰਿਹਾ ਵਾ ਕਿ ਤੁਸੀਂ ਪਹੁੰਚੋ। ਫਿਰ ਚਲੋ ਪੁਲਿਸ ਥੋੜੇ ਟਾਈਮ ਬਾਅਦ ਪਹੁੰਚ ਗਈ। ਜਾਂ ਤਾਂ ਇਹਨਾਂ ਨੇ ਵੀ ਪਤਾ ਨਹੀਂ ਕੀ ਇਹਨਾਂ ਦੇ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ, ਮੈਨੂੰ ਹੁਣੇ ਪਤਾ ਲੱਗਿਆ ਜਾ।
ਜਿਹੜਾ ਤੁਹਾਡਾ ਕਰਮਚਾਰੀ ਨਗਰ ਕੌਂਸਲ ਅਹ, ਕਮੇਟੀ ਦਾ ਕਰਮਚਾਰੀ ਹੈ ਨਗਰ ਕੌਂਸਲ ਦਾ, ਉਹਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਤੁਸੀਂ ਉਹਨੂੰ ਕੁੱਟਮਾਰ ਕੀਤੀ ਗਈ ਹੈ, ਉਹਦੇ ਢੂਹੀ ਤੇ ਵੀ ਕਾਫੀ ਨਿਸ਼ਾਨ ਨੇ, ਲਾਸ਼ਾਂ ਵਗੈਰਾ ਪਈਆਂ ਹੋਈਆਂ ਨੇ, ਕਿਤੇ ਸੱਟ ਲੱਗੀ ਹੋਈ ਹੈ।
ਹਾਂਜੀ, ਉਹਨੂੰ ਹਾਂਜੀ,
ਉਹ ਅਹ, ਕਿੱਦਾਂ ਕੀ ਅਹ, ਮਾਮਲਾ?
ਉਹਨੂੰ ਪੁੱਛਿਓ ਕਿ ਉਹ ਮੈਨੂੰ ਜਾਣਦਾ ਹੈ? ਮੇਰੀ ਉਹਦੇ ਨਾਲ ਲੜਾਈ ਸੀ ਕਿ ਜਿਹੜਾ ਮੈਂ ਉਹਦੇ ਮਾਰੂੰਗਾ? ਜਿਹਦੀ ਲੜਾਈ ਸੀ ਉਹ ਕੁੱਟੂਗਾ ਕਿ ਕੋਈ ਜਿਹੜਾ ਬੰਦਾ ਛਡਾਉਣ ਲੱਗਿਆ ਜਾਂ ਉੱਥੇ ਜਾਂ ਜਿਹਦੀ ਮਲਕੀਅਤ ਵਾਲੀ ਥਾਂ ਵਾ, ਜੇ ਉਹ ਕਹੂਗਾ ਕਿ ਯਾਰ ਇੱਥੇ ਗੰਦ ਨਾ ਪਾਓ, ਤੁਸੀਂ ਸਾਈਡ ਤੇ ਹੋਇਓ, ਕਿ ਜੋ ਕਰਨਾ ਆਪਦਾ ਜਿਹਦੇ ਨਾਲ ਹੋਈ ਆ ਨਾ ਕਰੀ ਚੱਲੋ। ਇਹਦੇ ਵਿੱਚ ਮੈਂ ਇੰਨੀ ਗੱਲ ਕਹਿਣਾ ਕਿ ਮੇਰਾ ਧੱਕੇ ਨਾਲ ਨਾਮ ਲਿਆ ਜਾ ਰਿਹਾ ਵਾ, ਇਹ ਨਹੀਂ ਪਤਾ ਕਿਉਂ।
ਉੱਥੇ ਕੁੱਟਮਾਰ ਕੋਈ ਹੋਈ ਨਹੀਂ ਲੜਾਈ ਝਗੜਾ?
ਵੀਰੇ ਯਾਰ ਆਪਾਂ ਨੂੰ ਪਤਾ ਹੀ ਨਹੀਂ ਇਹ ਚੀਜ਼ ਦਾ, ਸਿੱਧੀ ਗੱਲ ਤੁਹਾਨੂੰ ਦੱਸ ਦਿਆਂ, ਮੈਂ ਤਾਂ ਉੱਪਰ ਚੜ੍ਹ ਕੇ ਆਪਾਂ ਇਹ ਜਿਹੜੀ ਕੁੱਟਮਾਰ ਵਾਲਾ ਵਾ ਮੈਨੂੰ ਤਾਂ ਪਤਾ ਨਹੀਂ, ਜਿਹੜੀ ਪਹਿਲਾਂ ਲੜਾਈ ਹੋਈ ਹੋਵੇ ਇਹਨਾਂ ਦੀ ਤੇ ਉਹ ਬੰਦੇ ਨਾਲ, ਆਪਣੇ ਵੱਲੋਂ ਕੋਈ ਕੁੱਟਮਾਰ ਨਹੀਂ ਕਿਸੇ ਨਾਲ, ਕਿਉਂਕਿ ਮੈਂ ਕਿਸੇ ਨੂੰ ਵੀਰੇ ਜਾਣਦਾ ਹੀ ਨਹੀਂ ਹੈਗਾ। ਮੈਂ ਨਾ ਘਰੇ ਵੀ ਨਹੀਂ ਰਹਿੰਦਾ ਹੈਗਾ, ਮੇਰੀ ਮਿਸਿਜ਼ ਆ, ਉਹ ਸਾਰਾ ਕੁਝ ਇੱਥੇ ਦਾ ਦੇਖਦੀ ਆ। ਮੈਂ ਖੇਤੀਬਾੜੀ ਵਾਲਾ ਸਧਾਰਨ ਬੰਦਾ ਵਾ। ਆਪਾਂ ਤਾਂ ਸਵੇਰੇ ਚਲੇ ਜਾਂਦੇ ਆ, ਸ਼ਾਮ ਨੂੰ ਆਉਂਦੇ।
ਪਬਜੀ ਖੇਡਦੀ ਲਾਪਤਾ ਹੋਈ ਚੌਦਾਂ ਸਾਲਾ ਕੁੜੀ ਨੂੰ ਪੁਲਿਸ ਦੇ ਵੱਲੋਂ ਬਰਾਮਦ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਪੁਲਿਸ ਨੇ ਕੁੜੀ ਨੂੰ ਚਾਰ ਸੌ ਕਿਲੋਮੀਟਰ ਦੂਰ ਗਾਜ਼ੀਆਬਾਦ ਤੋਂ ਬਰਾਮਦ ਕੀਤਾ। ਪੁਲਿਸ ਦੇ ਮੁਤਾਬਕ ਪਬਜੀ ਖੇਡਦੀ ਚੌਦਾਂ ਸਾਲਾ ਕੁੜੀ ਦੀ ਦੋਸਤੀ ਗਾਜ਼ੀਆਬਾਦ ਦੇ ਇੱਕ ਨੌਜਵਾਨ ਦੇ ਨਾਲ ਹੁੰਦੀ ਹੈ ਤੇ ਨੌਜਵਾਨ ਕੁੜੀ ਨੂੰ ਇੰਸਟਾਗ੍ਰਾਮ ਦੇ ਰਾਹੀਂ ਆਪਣੇ ਝਾਂਸੇ ਦੇ ਵਿੱਚ ਫਸਾ ਲੈਂਦਾ ਹੈ ਤੇ ਕੁੜੀ ਨੂੰ ਵਰਗਲਾ ਕੇ ਆਪਣੇ ਨਾਲ ਗਾਜ਼ੀਆਬਾਦ ਲੈ ਜਾਂਦਾ ਹੈ। ਨੌਜਵਾਨ ਜੋ ਕਿ ਪਹਿਲਾਂ ਮਮਦੋਟ ਆਉਂਦਾ ਹੈ, ਫਿਰ ਕੁੜੀ ਨੂੰ ਨਾਲ ਲੈ ਕੇ ਬੱਸ ਦੇ ਰਾਹੀਂ ਗਾਜ਼ੀਆਬਾਦ ਲੈ ਜਾਂਦਾ ਹੈ। ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਚਾਰ ਮੁਲਾਜ਼ਮਾਂ ਨੂੰ ਗਾਜ਼ੀਆਬਾਦ ਭੇਜਿਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਉੱਥੇ ਛਾਪੇਮਾਰੀ ਹੁੰਦੀ ਹੈ। ਲੜਕੀ ਦੇ ਮਿਲੇ ਮੋਬਾਈਲ ਲੋਕੇਸ਼ਨ ਦੇ ਮੁਤਾਬਕ ਜਦ ਛਾਪੇਮਾਰੀ ਕੀਤੀ ਗਈ ਤਾਂ ਲੜਕੀ ਲਵਾਰਸ ਹਾਲਤ ਦੇ ਵਿੱਚ ਬੈਠੀ ਹੋਈ ਨਜ਼ਰ ਆਈ ਹੈ ਤੇ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ। ਮਹਿਲਾ ਪੁਲਿਸ ਕਰਮਚਾਰੀਆਂ ਦੀ ਸਹਾਇਤਾ ਦੇ ਨਾਲ ਉਕਤ ਟੀਮ ਨੇ ਲੜਕੀ ਨੂੰ ਕਬਜ਼ੇ ਦੇ ਵਿੱਚ ਲਿਆ ਤੇ ਮੈਡੀਕਲ ਕਰਵਾਉਣ ਉਪਰੰਤ ਥਾਣਾ ਮਮਦੋਟ ਵਿਖੇ ਲਿਆਂਦਾ, ਜਿਸ ਤੋਂ ਬਾਅਦ ਕੁੜੀ ਨੂੰ ਸਹੀ ਸਲਾਮਤ ਮਾਪਿਆਂ ਦੇ ਹਵਾਲੇ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਲੜਕੀ ਨੂੰ ਇਹ ਜਿਹੜਾ ਨੌਜਵਾਨ ਹੈ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ। ਉਧਰ ਲੜਕੀ ਦੇ ਪਿਤਾ ਨੇ ਪੁਲਿਸ ਮੁਲਾਜ਼ਮਾਂ ਦਾ ਧੰਨਵਾਦ ਕੀਤਾ ਤੇ ਇਸੇ ਦਰਮਿਆਨ ਹੀ ਮੋਬਾਈਲ ਫੋਨਾਂ ਦੇ ਚੱਲਦਿਆਂ ਬੱਚਿਆਂ ਦੇ ਲਈ ਜੋ ਘਾਤਕ ਗੇਮਾਂ ਨੇ, ਇਹਨਾਂ ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ ਕਿ ਅਜਿਹੀਆਂ ਗੇਮਸ ਤੇ ਐਪਸ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਇਸ ਤੋਂ ਬਾਅਦ ਪਰੇਸ਼ਾਨ ਹੋਏ ਹੋਰ ਬੱਚਿਆਂ ਦੇ ਮਾਪਿਆਂ ਨੇ ਦੱਸਿਆ ਹੈ ਕਿ ਜਦੋਂ ਬੱਚੇ ਸਕੂਲਾਂ ਦੇ ਵਿੱਚ ਜਾ ਕੇ ਕਲਾਸਾਂ ਲਗਾ ਰਹੇ ਨੇ ਤਾਂ ਸਕੂਲਾਂ ਵਾਲੇ ਅਜੇ ਵੀ ਬੱਚਿਆਂ ਨੂੰ ਮੋਬਾਈਲ ਫੋਨਾਂ ਤੇ ਕੰਮ ਭੇਜ ਰਹੇ ਨੇ, ਜਿਸ ਕਾਰਨ ਕਿ ਮਾਪੇ ਬੱਚਿਆਂ ਨੂੰ ਮੋਬਾਈਲ ਫੋਨ ਦੇਣ ਨੂੰ ਮਜਬੂਰ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਮੋਬਾਈਲ ਫੋਨ ਜਿਸ ਦਾ ਇਸਤੇਮਾਲ ਬੱਚਿਆਂ ਦੇ ਲਈ ਘੱਟ ਹੋਣਾ ਚਾਹੀਦਾ, ਇਸ ਦੇ ਲਈ ਅਜਿਹੇ ਐਪਸ, ਅਜਿਹੀਆਂ ਗੇਮਸ ਬੰਦ ਹੋਣੀਆਂ ਚਾਹੀਦੀਆਂ ਨੇ।
ਤੇ
ਪਬਜੀ ਗੇਮ ਜਿਹੜੀ ਹੈ ਉਹ ਖੇਡਦੇ ਸੀਗੇ ਅੱਜ ਤੋਂ ਜਿਵੇਂ ਕਰੀਬ ਚਾਰ ਪੰਜ ਮਹੀਨੇ ਪਹਿਲਾਂ ਤੇ ਉਹਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ। ਉਸ ਬੰਦੇ ਨੇ ਕਨੈਕਟ ਜਦੋਂ ਕੀਤਾ ਤੇ ਕਰਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਜੀ। ਜਿਵੇਂ ਉਸਨੇ ਇਹਨਾਂ ਨੂੰ ਜਿਵੇਂ ਕਿ ਬਗਲਾ ਲਿਆ ਜਾਂ ਕੋਈ ਇਹਨਾਂ ਨੂੰ ਕੋਈ ਗੱਲ ਕਹੀ, ਉਹ ਫਿਰ ਇਹ ਗੁੱਡੀਆਂ ਉਸ ਹਿਸਾਬ ਦੇ ਨਾਲ ਯਾਨੀ ਕਿ
ਕਿਸ ਤਰੀਕ ਨੂੰ ਕੁੜੀ ਲਾਪਤਾ ਹੋ ਗਈ ਸੀ?
ਇਹ ਬਾਈ ਤਰੀਕ ਨੂੰ ਜੀ।
ਕਿੰਨੇ ਦਿਨ ਬਾਅਦ ਕਿੱਥੋਂ ਲੱਭੀ ਤੇ ਕਿਵੇਂ ਲੱਭੀ?
ਇਹ ਸਰ ਲੱਭੀ ਇਸ ਤਰ੍ਹਾਂ ਹੀ ਜੀ, ਸਰ ਐਸਐਚਓ ਸਾਹਿਬ ਨੂੰ ਅਸੀਂ ਦਰਖਾਸਤ ਦਿੱਤੀ ਸੀਗੀ ਤੇ ਇਹਨਾਂ ਨੇ ਸਾਰਾ ਜੋ ਕਿ ਉਹਦਾ ਫੋਨ ਵਗੈਰਾ ਸਾਰਾ ਟਰੇਸ ਕੀਤਾ। ਟਰੇਸ ਕਰਨ ਤੋਂ ਬਾਅਦ ਜਿਵੇਂ ਜਿਵੇਂ ਇਹਨਾਂ ਨੂੰ ਪਤਾ ਲੱਗਦਾ ਸੀ, ਸਾਨੂੰ ਦੱਸਦੇ ਸੀਗੇ ਕਿ ਇੱਥੇ ਇੱਥੇ ਫੋਨ ਚੱਲ ਰਿਹਾ ਹੈ। ਫਿਰ ਉਹ ਅਸੀਂ ਜਾਣੀ ਕਿ ਗਏ ਆ ਪਰਸੋਂ, ਕਿਹੜੀ ਤਰੀਕ ਸੀਗੀ ਪਰਸੋਂ ਜੀ, ਅੱਜ ਅੱਜ ਤੋਂ ਦੋ ਦਿਨ ਪਹਿਲਾਂ ਅੱਠ ਤਰੀਕ, ਹਾਂ ਅੱਠ ਤਰੀਕ ਸੀਗੀ।
ਹਾਂਜੀ, ਕਦੋਂ?
ਗਏ ਆ, ਫਿਰ ਸਰ ਨੇ ਨਾਲ ਪੁਲਿਸ ਵਾਲੇ ਭੇਜੇ ਆ। ਉਸ ਤੋਂ ਪਿੱਛੇ ਅਸੀਂ ਉੱਥੇ ਜਦੋਂ ਪਹੁੰਚੇ ਗਾਜ਼ੀਆਬਾਦ, ਪਹੁੰਚਣ ਤੋਂ ਬਾਅਦ ਫਿਰ ਅਸੀਂ ਜਿਵੇਂ ਜਿਵੇਂ ਸਰ ਨੂੰ ਤਾਜ਼ਾ ਅਪਡੇਟ ਮਿਲਦਾ ਸੀਗਾ ਤੇ ਸਰ ਸਾਨੂੰ ਦੱਸੀ ਗਏ ਤੇ ਅਸੀਂ ਉਹ ਉੱਥੇ ਜਿਹੜੀ ਜਿਹੜੀ ਜਗ੍ਹਾ ਤੇ ਲੋਕੇਸ਼ਨ ਮਿਲਦੀ ਸੀਗੀ, ਉੱਥੇ ਉੱਥੇ ਅਸੀਂ ਨਾਲ ਯਾਨੀ ਕਿ ਪੁਲਿਸ ਦੇ ਅਸੀਂ, ਮੈਂ ਵੀ ਸੀਗਾ, ਤੇ ਉੱਥੇ ਉੱਥੇ ਜਾ ਕੇ ਅਸੀਂ ਜਾ ਕੇ ਉੱਥੇ ਛਾਪਾ ਮਾਰਿਆ।
ਅੱਛਾ, ਘਰ ਵਿੱਚੋਂ ਮਿਲੀ ਹੈ?
ਘਰ ਦੇ ਵਿੱਚੋਂ ਮਿਲੀ, ਹਾਂਜੀ। ਉਹ ਆਪ ਹੈ ਨਹੀਂ ਸੀਗੇ, ਬਟ ਇਹ ਲੜਕੀਆਂ ਹੀ ਸੀਗੀਆਂ ਉੱਥੇ ਤੇ ਉਹ ਆਪ ਫਰਾਰ ਸੀਗੇ।
ਕਿੰਨੀ ਉਮਰ ਬੇਟੀ ਦੀ?
ਮੇਰੀ ਸਰ ਬੇਟੀ ਦੀ ਹੈਗੀ ਤੇਰਾਂ ਸਾਲ ਤੇ ਪੰਜ ਮਹੀਨੇ ਹੈ ਜੀ।
ਹੁਣ ਤੁਸੀਂ ਰਾਜੀ ਹੋ?
ਬਹੁਤ ਬਹੁਤ ਰਾਜੀ ਹਾਂ, ਬਹੁਤ ਖੁਸ਼ੀ ਹੈ ਜੀ। ਇੰਨੀ ਖੁਸ਼ੀ ਹੈ ਕਿ ਮੈਨੂੰ ਪਤਾ ਮੈਂ ਤੁਹਾਨੂੰ ਸ- ਦੱਸੀ ਜਾਂਦਾ ਬਹੁਤ ਜ਼ਿਆਦਾ।
ਕਿਸ ਤਰ੍ਹਾਂ ਕਿਸ ਤਰ੍ਹਾਂ ਲੱਭ ਸਕੀ?
ਹਾਂਜੀ, ਲੱਭ ਸਕੀ ਇਸ ਤਰ੍ਹਾਂ ਐਸਐਚਓ ਸਾਹਿਬ ਨੇ ਸਰ ਆਪਣੇ ਬੇਟੇ ਆ ਸਰ, ਅਹ ਇਹਨਾਂ ਦੇ ਕਰਕੇ ਸਾਰਾ ਕੁਝ ਹੋਇਆ ਜੀ।
ਕਿਸ ਤਰ੍ਹਾਂ ਲੱਭ ਸਕੀ? ਪੁਲਿਸ ਦੀ ਕਾਰਵਾਈ ਤੋਂ ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਹੈ ਜੀ। ਫਿਰ ਇਹਨਾਂ ਨੇ ਇੱਕ ਪੈਸਾ ਵੀ ਨਹੀਂ ਕਿਤੇ ਮੇਰਾ ਲੱਗਣ ਦਿੱਤਾ ਕਿ ਉਹ ਇੱਕ ਹੁੰਦਾ ਵੀ ਲੋਕ ਕਹਿੰਦੇ ਆ ਜਿਵੇਂ ਪੈਸੇ ਲੈਂਦੇ ਆ ਜਾਂ ਕੋਈ ਇਹ ਕਰਦੇ ਆ, ਇੱਕ ਰੁਪਈਆ ਵੀ ਨਹੀਂ ਮੇਰਾ ਇਹਨਾਂ ਨੇ ਜੈ- ਲੱਗਣ ਦਿੱਤਾ ਜੀ।
ਬੇਟੀ ਕਿਹੜੀ ਕਲਾਸ ਚ ਪੜ੍ਹਦੀ?
ਅੱਠਵੀਂ 'ਚ।
ਪਿਛਲੇ ਦਿਨੋਂ ਇੱਕ ਨਿਊਜ਼ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਜੱਲੋਕੇ ਥਾਣਾ ਮਮਦੋਟ ਵਿਖੇ ਚੌਦਾਂ ਸਾਲ ਦੀ ਕੁੜੀ, ਜਿਹਦਾ ਨਾਮ ਅੰਜੂ ਬਾਲਾ ਹੈ, ਉਹ ਪਬਜੀ ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ। ਇਸ ਗੱਲ ਤੇ ਮਾਪਿਆਂ ਨੇ ਸ਼ੱਕ ਜ਼ਾਹਿਰ ਕੀਤਾ ਕੁੜੀ ਦੇ ਕਿਡਨੈਪ ਹੋਣ ਦਾ, ਕਿ ਉਸ ਨੂੰ ਕੋਈ ਵਰਗਲਾ ਕੇ ਘਰੋਂ ਲੈ ਗਿਆ। ਇਸ ਵਾਰਦਾਤ ਦੇ ਹੋਣ ਤੋਂ ਬਾਅਦ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ ਦੋ ਸੌ ਸਤਾਹਠ ਮਿਤੀ ਪੱਚੀ ਨਵੰਬਰ ਨੂੰ ਕਿਡਨੈਪਿੰਗ ਦਾ ਦਰਜ ਕੀਤਾ ਗਿਆ ਅਤੇ ਇਸ ਕੁੜੀ ਨੂੰ ਟਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ under the leadership of S H O Mamdot Inspector Abhinav Chauhan.
ਇਸ ਟੀਮ ਨੇ ਟੈਕਨੀਕਲੀ ਟਰੇਸ ਕਰਦੇ ਹੋਏ ਅਤੇ ਹੋਰ ਵੀ ਲਿੰਕ ਲੱਭਦਿਆਂ ਇਸ ਕੁੜੀ ਨੂੰ ਗਾਜ਼ੀਆਬਾਦ ਜਾ ਕੇ ਰਿਕਵਰ ਕੀਤਾ। ਕੱਲ ਅਸੀਂ ਇਸ ਨੂੰ ਗਾਜ਼ੀਆਬਾਦ ਦੇ ਸਿਹਾਨੀ ਏਰੀਆ ਚੋਂ ਰਿਕਵਰ ਕੀਤਾ ਹੈ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਇਸ ਅੰਜੂ ਨਾਮ ਦੀ ਕੁੜੀ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ ਪਬਜੀ ਖੇਡਦਿਆਂ, ਤੇ ਉਸ ਮੁੰਡੇ ਦੇ ਨਾਲ ਦੋਸਤੀ ਕਰਦੇ ਕਰਦੇ ਇਹਨਾਂ ਨੇ ਆਪਸ 'ਚ ਮਿਲਣ ਦਾ ਪਲਾਨ ਬਣਾਇਆ। ਉਹ ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਮਮਦੋਟ ਲੈਣ ਆਇਆ ਸੀ ਤੇ ਇੱਥੋਂ ਇਹ ਇਕੱਠੇ ਗਾਜ਼ੀਆਬਾਦ ਗਏ ਸੀ। ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਮਮਦੋਟ ਥਾਣੇ ਦੀ ਪੁਲਿਸ ਦੀ ਇੱਕ ਸਪੈਸ਼ਲ ਟੀਮ ਨੇ ਗਾਜ਼ੀਆਬਾਦ ਜਾ ਕੇ ਕੁੜੀ ਨੂੰ ਸਕਸੈਸਫੁਲੀ ਰਿਕਵਰ ਕਰ ਲਿਆ।
ਸਰ, ਕੀ ਸੋਰਸਸ ਜੁਟਾਏ ਗਏ ਸੀਗੇ?
ਇਹ ਟੈਕਨੀਕਲ ਇਨਵੈਸਟੀਗੇਸ਼ਨ, ਜਿਵੇਂ ਕਿ ਮੈਂ ਦੱਸਿਆ ਕਿ ਪਬਜੀ ਗੇਮ ਜਿਹੜੀ ਕੁੜੀ ਖੇਡਦੀ ਸੀ, ਉਸ ਚੋਂ ਅਸੀਂ ਲਿੰਕ ਲੱਭਿਆ, ਉਸਨੇ ਮੋਬਾਈਲ ਫੋਨਸ ਦੇ ਕਾਲ ਡਿਟੇਲਸ ਤੋਂ ਲਿੰਕ ਲਿੰਕ ਲੱਭਿਆ ਤੇ ਹੋਰ ਵੀ ਜਿਹੜੀ ਲੋਕੇਸ਼ਨ ਅਸੀਂ ਟਰੇਸ ਕੀਤੀਆਂ ਸੀ, ਉਹਨਾਂ ਤੋਂ ਸਾਨੂੰ ਜਿਹੜਾ ਲਿੰਕ ਲੱਭਿਆ ਉਹ ਗਾਜ਼ੀਆਬਾਦ ਦਾ ਮਿਲਿਆ ਸੀ।
ਦੋਸ਼ੀ ਗ੍ਰਿਫਤਾਰ ਹੈ ਜੀ?
ਨਹੀਂ, ਦੋਸ਼ੀ ਮੌਕੇ ਤੋਂ ਫਰਾਰ ਹੈ, ਬਟ ਕੁੜੀ ਨੂੰ ਅਸੀਂ ਸੇਫਲੀ ਰਿਕਵਰ ਕਰ ਲਿਆ।
ਇਹ ਇਹ ਪਤਾ ਲੱਗਾ ਕਿ ਦੋਸ਼ੀ ਆਇਆ ਕਿਵੇਂ ਸੀ ਤੇ ਇਹ ਕਿਸ ਤਰ੍ਹਾਂ ਗਏ ਨੇ ਦੋਨੋਂ ਜਣੇ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਸ ਤਰ੍ਹਾਂ ਕਿੱਥੋਂ ਗਏ ਨੇ, ਅਹ ਕਿਵੇਂ ਗਏ ਨੇ ਤੇ ਇਹ ਕਦੋਂ ਇਹਨਾਂ ਦਾ ਪਲਾਨ ਬਣਿਆ ਸੀ ਇੱਥੇ ਇੱਥੋਂ ਜਾਣ ਦਾ। ਉਹ ਜਿਵੇਂ ਕਿ ਸਾਨੂੰ ਹੋਰ ਇਨਵੈਸਟੀਗੇਸ਼ਨ ਕਰਦਿਆਂ ਚੀਜ਼ਾਂ ਦਾ ਪਤਾ ਲੱਗੂਗਾ, ਉਹ ਦੱਸ ਦਿੱਤਾ ਜਾਊ।
ਕੁੜੀ ਕਿੰਨੇ ਚਿਰ ਤੋਂ ਉਸ ਦੇ ਲਿੰਕ ਦੇ ਵਿੱਚ ਸੀਗੇ?
ਤਕਰੀਬਨ ਪਿਛਲੇ ਇੱਕ ਤੋਂ ਡੇਢ ਮਹੀਨੇ ਤੋਂ।
ਕਿੰਨੀ ਦੂਰ ਹੈ ਜੀ?
ਕੁੜੀ ਹੁਣ ਕੁੜੀ ਹੁਣ ਅਹ, ਮਾਪਿਆਂ ਦੇ ਹਵਾਲੇ ਕਰ ਦਿੱਤੀ ਗਈ।
ਜੀ, ਮਾਪਿਆਂ ਦੇ ਹਵਾਲੇ ਉਹਨੂੰ ਸੇਫਲੀ ਰਿਕਵਰ ਕਰਕੇ ਹਵਾਲੇ ਕਰ ਦਿੱਤਾ ਗਿਆ ਤੇ ਅੱਗੇ ਦੀ ਜਿਹੜੀ ਤਫਤੀਸ਼ ਹੈ ਉਹ ਜਾਰੀ।
ਇੱਥੋਂ ਗਾਜ਼ੀਆਬਾਦ ਕਿੰਨੀ ਕੁ ਦੂਰੀ ਤੇ ਹੈ?
ਤਕਰੀਬਨ ਅੱਠ ਸਾਢੇ ਅੱਠ ਘੰਟੇ ਦੂਰ।